ਸਰ, ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਮੈਂ ਫਾਇਰ ਸਟੇਸ਼ਨ ਫਿਲੌਰ ਤੋਂ ਹਾਂ। ਤੇ ਸਰ, ਅੱਗ ਮਤਲਬ ਲੱਗੀ ਜਦੋਂ 2 ਕੁ ਮਿੰਟ ਦੇ ਵਿੱਚ ਅਸੀਂ ਇੱਥੇ ਗਰਾਏ ਖੜੇ ਸੀਗੇ, ਤਕਰੀਬਨ 1.5 ਮਿੰਟ 'ਚ ਪਹੁੰਚ ਗਏ। ਦੂਜੀ ਗੱਡੀ ਮਤਲਬ 2 ਕੁ ਮਿੰਟ ਤੱਕ ਫਿਲੌਰੋਂ ਆਈ ਆ ਤੇ ਆਉਣ ਸਾਰ ਦੇਖਿਆ ਤਾਂ ਅੱਗ ਮਤਲਬ ਬਹੁਤ ਜ਼ਿਆਦਾ ਸੀ। ਡਰਾਈਵਰ ਵੀ ਮਤਲਬ ਉਹਦਾ ਇੱਥੇ ਨੇੜੇ ਹੈ ਨਹੀਂ ਸੀਗਾ, ਉਹ ਵੀ ਫਰਾਰ ਸੀਗਾ। ਤੇ ਮਤਲਬ ਉਹਦਾ ਗੱਡੀ ਦਾ ਨੁਕਸਾਨ ਤਾਂ ਜੀ ਸਰ ਹੋ ਗਿਆ ਜੀ ਸਰ ਕਾਫੀ, ਤੇ ਡਰਾਈਵਰ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ ਕਿਹੜਾ ਕੌਣ ਕਿੱਥੇ ਹੈ।
ਤੇ ਗੱਡੀ ਕਹਿੰਦੇ ਘੁੰਮ ਕੇ ਜਿਹੜੇ ਦੋ ਰੋਡ ਕ੍ਰਾਸ ਕਰਕੇ ਇੱਧਰ ਆਈ ਹੈ ਜੀ।
ਹਾਂਜੀ, ਦੱਸਿਆ ਤਾਂ ਇਦਾਂ ਹੀ ਗਿਆ ਵਾ, ਮੈਂ ਦੋ ਰੋਡ ਕ੍ਰਾਸ ਕਰਕੇ ਇੱਧਰ ਗੱਡੀ ਆਈ ਆ ਇਹ ਤੇ।
ਸੀਐਨਜੀ ਸਿਲੰਡਰ ਵੀ ਇਹਦੇ ਵਿੱਚ ਲੱਗੇ ਹੋਏ?
ਹਾਂਜੀ, ਚਾਰ ਸਿਲੰਡਰ ਲੱਗੇ ਸੀ। ਹਾਂਜੀ।
ਠੀਕ ਹੈ ਜੀ ਉਹ?
ਹਾਂਜੀ, ਉਹ ਠੀਕ ਨੇ।
ਲਾ ਲਏ ਜੀ ਉਹ?
ਹਾਂਜੀ, ਉਹ ਖੋਲਤੇ ਆ।
ਕੋਈ ਹਲੇ ਪਤਾ ਨਹੀਂ ਲੱਗਾ ਅੱਗ ਦੇ ਕਾਰਨ ਦਾ, ਪਤਾ ਨਹੀਂ ਲੱਗਾ ਜੀ ਕੀ ਕਾਰਨ ਰਿਹਾ ਅੱਗ ਲੱਗਣ ਡਰਾਈਵਰ ਤੇ ਹੈਲਪਰ ਕੋਈ ਵੀ ਨਹੀਂ ਮੌਕੇ ਤੇ ਮਿਲੇ?
ਨਹੀਂ ਸਰ, ਅੱਗ ਦਾ ਨਹੀਂ ਕੋਈ ਕਾਰਨ ਦਾ ਪਤਾ ਲੱਗਿਆ ਜੀ। ਨਹੀਂ ਸਰ, ਮੌਕੇ ਤੇ ਕੋਈ ਵੀ ਨਹੀਂ, ਸਾਰੇ ਫਰਾਰ।
ਕਿੱਧਰੋਂ ਗੱਡੀ ਕਿੱਧਰ ਜਾਈ?
ਇਹ ਗੱਡੀ ਜਿਹੜੀ ਆ ਗੁਰਾਇਆ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਸੀਗੀ। ਜਦੋਂ ਡੀਕੇ ਮੋਰੀ ਢਾਬਾ ਲਾਗੇ ਆਈ ਤੇ ਇਹਦਾ ਕਿਤੇ ਜਾਂ ਤਾਂ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਹਲੇ ਕੋਈ ਗੱਲ ਕਲੀਅਰ ਨਹੀਂ ਹੈਗੀ, ਜਾਂ ਡਰਾਈਵਰ ਨੂੰ ਕਿਤੇ ਨੀਂਦ ਆ ਗਈ ਹੋਊਗੀ। ਗੱਡੀ ਦੂਸਰੀ ਸਾਈਡ ਤੋਂ ਇੱਧਰਲੇ ਪਾਸੇ ਨੂੰ ਆ ਗਈ, ਸਲਿੱਪ ਰੋਡ ਤੇ ਆ ਕੇ ਇਹਨੂੰ ਅੱਗ ਲੱਗ ਗਈ ਜੀ।
ਤੇ ਪਤਾ ਲੱਗਾ ਜੀ ਕਾਰਨ ਕੀ ਰਿਹਾ ਹੋਊਗਾ ਇਹਦਾ ਹਾਦਸਾ? ਡਰਾਈਵਰ ਜਾਂ ਕੋਈ ਹੈਲਪਰ ਵਗੈਰਾ ਕੋਈ ਮਿਲਿਆ ਨਹੀਂ ਹਲੇ?
ਨਹੀਂ, ਹਾਲੇ ਤਾਈਂ ਕੋਈ ਬੰਦਾ ਨਹੀਂ ਆਇਆ ਜੀ। ਡਰਾਈਵਰ ਮੌਕੇ ਤੋਂ ਚਲ ਗਿਆ, ਨਾ ਕੋਈ ਹੈਲਪਰ ਨਾਲ। ਉੱਦਾਂ ਜਿਹੜੀ ਮੌਕੇ ਤੇ ਆ ਕੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਕੇ, ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਟਾਈਮ ਨਾਲ ਆ ਗਈਆਂ, ਵਿਦਨ 10-15 ਮਿੰਟ ਤੋਂ ਪਹਿਲਾਂ ਆ ਗਈਆਂ ਗੱਡੀਆਂ।
ਕਿੰਨੀ ਗੱਡੀਆਂ ਲੱਗ ਗਈਆਂ ਜੀ?
ਦੋ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ ਫਿਲੌਰ ਤੋਂ, ਉਹਨੇ ਆ ਕੇ ਅੱਗ ਤੇ ਕਾਬੂ ਪਾਇਆ ਜੀ।
ਸਾਨੂੰ 10 ਮਿੰਟ ਪਹਿਲਾਂ ਨੇੜੇ ਢਾਬਾ ਹੈ, ਇੰਟਰਨੈਸ਼ਨਲ ਢਾਬਾ, ਇਹਨਾਂ ਦੇ ਕਰਿੰਦੇ ਨੇ ਫੋਨ ਕੀਤਾ ਜੀ ਵੀ ਇੱਥੇ ਗੱਡੀ ਦੂਜੀ ਸਾਈਡ ਟੱਪ ਕੇ ਅੱਗ ਲੱਗ ਗਈ ਹੈ।
ਹਾਂਜੀ ਹਾਂਜੀ,
ਇੱਥੇ ਆ ਕੇ ਪਤਾ ਲੱਗਾ ਜੀ ਵੀ ਜਦ ਅੱਗ ਲੱਗੀ ਹੈ, ਉਸ ਤੋਂ ਬਾਅਦ ਡਰਾਈਵਰ ਭੱਜ ਗਿਆ ਗੱਡੀ ਚੋਂ।
ਠੀਕ ਹੈ ਜੀ, ਠੀਕ ਹੈ ਜੀ।
ਇੰਨਾ ਹੀ ਪਤਾ ਲੱਗਾ, ਬਾਕੀ ਤਫਤੀਸ਼ ਦਾ ਮੈਟਰ ਆ।
ਗੱਡੀ ਕਿਹੜੀ ਆ, ਕਿੱਥੇ ਦੀ ਆ ਇਹ?
ਗੱਡੀ ਇਹ ਚੁਆਇਸ ਬ੍ਰੈਡ ਵਾਲਿਆਂ ਦੀ ਹੈ ਜੀ, ਦੇਖਣ ਚ ਆਇਆ ਲੁਧਿਆਣੇ ਦੇ।
ਕ੍ਰਿਮਕਾ ਚੁਰਾਇਸ ਬ੍ਰੈਡ, ਠੀਕ ਹੈ ਜੀ।
ਚੁਆਇਸ ਬ੍ਰੈਡ ਜੀ, ਚੁਆਇਸ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਡਰਾਈਵਰ ਭੱਜ ਗਿਆ, ਬਾਕੀ ਦਾ ਮੇ ਵੀ ਦੂਜੇ ਪਾਸੋਂ ਆਈ ਆ। ਬਹੁਤ ਵੱਡਾ ਬਚਾਅ ਹੋ ਗਿਆ। ਇੱਧਰੋਂ ਹਾਈਵੇ ਚੱਲਦਾ ਨਿਰਵਿਘਨ ਔਰ ਕੋਈ ਇਹ ਨਾ ਹੋਵੇ ਕਿਤੇ ਮਿਸ ਹੈਪਨਿੰਗ ਨਹੀਂ ਹੋਈ।
ਹਾਂਜੀ। ਕੋਈ ਫਾਇਰ ਵਰਗੇ ਅੱਗ ਬੁਝਾਉਣ ਲਈ ਗੱਡੀ?
ਫਾਇਰ ਬ੍ਰਿਗੇਡ ਨੂੰ ਕਹਿ ਦਿੱਤਾ ਹੈ, ਪਹੁੰਚ ਰਿਹਾ ਜੀ ਉਹ ਵੀ।
ਹਾਂਜੀ, ਓਕੇ ਜੀ।